ਆਇਓ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਸੁੱਖਾ ਸਿੰਘ ਬੁੱਢਾ ਦਲ ਬਠਿੰਡਾ ਤੇ ਦਲ ਪੰਥ ਦੇ ਵੱਲੋਂ ਤੇ ਤਰਨਾ ਦਲ ਦਲ ਪੰਥ ਦੀਆਂ ਮੌਜੂਦਗੀ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੀ ਫੌਜ, ਜਥੇਦਾਰ ਬਠਿੰਡਾ ਨਿਸ਼ਾਨ ਸਿੰਘ ਜੀ, ਮਹਾਕਾਲ ਸਰਸਾ ਜਥੇਦਾਰ ਪਾਤੜਾਂ ਕਰਮਜੀਤ ਸਿੰਘ ਜਥੇਦਾਰ ਤੇ ਉਹਨਾਂ ਦੀ ਸਾਰੀ ਫੌਜ, ਜੋ ਕਿ ਗੋਲੂ ਵਾਲੇ ਦਾ ਲੰਮੇ ਸਮੇਂ ਤੋਂ ਮਸਲਾ ਭੜਕਿਆ ਸੀਗਾ ਵੀ ਇੱਥੇ ਝੂਠੀਆਂ ਅਫਵਾਹਾਂ ਬਣਾ ਕੇ ਇੱਕ ਬੀਬੀ ਵੱਲੋਂ ਭੇਜੀਆਂ ਜਾਂਦੀਆਂ ਸੀ ਵੀ ਇੱਥੇ ਆਰਐਸਐਸ ਦੇ ਗੁੰਡੇ ਵੜ ਗਏ ਜਾਂ ਕੋਈ ਹੋਰ। ਪਿੰਡ ਨੇ, ਸੰਗਤ ਨੇ ਸਾਡੇ ਕੋਲ ਬੇਨਤੀਆਂ ਕੀਤੀਆਂ ਤੇ ਅੱਜ ਪਿੰਡ ਦੀ ਸੰਗਤ ਦੇ ਨਾਲ ਆ ਅਸੀਂ ਇਸ ਗੁਰਦੁਆਰਾ ਸਾਹਿਬ ਦਾ ਮੋਰਚਾ ਜੋ ਸੀਗਾ ਫਤਿਹ ਕੀਤਾ। ਬਾਕੀ ਪਿੰਡ ਦੀ ਸੰਗਤ ਨਾਲ ਗ- ਗੱਲਬਾਤ ਹੋ ਗਈ। ਤੋਂ ਪਹਿਲਾਂ ਜਥੇਦਾਰ ਨਿਸ਼ਾਨ ਸਿੰਘ ਜੀ ਨਾਲ ਗ- ਬਚਨ ਹੋਣਗੇ, ਉਸ ਤੋਂ ਬਾਅਦ ਮਹਾਕਾਲ ਜੀ ਨਾਲ ਤੇ ਜਥੇਦਾਰ ਕਰਮਜੀਤ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਕੁਝ ਸਮੇਂ ਤੋਂ ਵਾਦ ਵਿਵਾਦ ਚੱਲ ਰਿਹਾ ਸੀ ਪਿੰਡ ਗੋਲੂ ਵਾਲੇ ਗੁਰੂ ਘਰ ਦਾ, ਤੇ ਸੰਗਤ ਨੇ ਸ- ਜਥੇਦਾਰਾਂ ਨਾਲ ਰਾਬਤਾ ਕੀਤਾ ਅਤੇ ਸਿੰਘ ਸਾਹਿਬਾਂ ਵੱਲੋਂ ਦਾਸ ਦੀ ਅਤੇ ਦਲ ਪੰਥ ਦੀਆਂ ਫੌਜਾਂ ਦੀ ਡਿਊਟੀ ਲੱਗੀ ਤੇ ਉਹਦੇ ਤੇ ਇੱਥੇ ਜਿਹੜਾ ਮੋਰਚਾ ਫਤਿਹ ਕੀਤਾ ਗਿਆ ਹੈ। ਤੇ ਉਹ ਬੀਬੀ ਵੱਲੋਂ ਕਿਹਾ ਜਾ ਰਿਹਾ, ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਵੀ ਇੱਥੇ ਆਰਐਸਐਸ ਦੇ ਗੁੰਡੇ ਵੜ ਗਏ, ਇੱਥੇ ਬੀਜੇਪੀ ਦੇ ਬੰਦੇ ਵੜ ਗਏ। ਇੱਥੇ ਕੋਈ ਬੀਜੇਪੀ ਦਾ ਬੰਦਾ ਨਹੀਂ ਹੈਗਾ, ਕੋਈ ਆਰਐਸਐਸ ਦੇ ਬੰਦੇ ਨਹੀਂ ਹੈਗੇ। ਇੱਥੇ ਦਲ ਪੰਥ ਦੀਆਂ ਨਿਹੰਗ ਸਿੰਘ ਫੌਜਾਂ ਨੇ ਅਤੇ ਸਾਰਾ ਨਗਰ ਖੜਾ। ਨਗਰ ਨੇ ਨਗਰ ਨੇ ਹੀ ਉਹਨਾਂ ਨੂੰ ਬਾਹਰ ਕੱਢਿਆ ਤੇ ਫੌਜਾਂ ਦੇ ਸਹਿਯੋਗ ਨਾਲ ਬਾਹਰ ਕੱਢਿਆ ਗਿਆ ਤੇ ਹੁਣ ਨਗਰ ਹੀ ਇੱਥੇ ਜਲ ਪਾਣੀ, ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਨੇ, ਜੋ ਪ੍ਰਸ਼ਾਸਨ ਨੇ ਵੀ ਛਕਾਇਆ ਅਤੇ ਦਲ ਪੰਥ ਦੀਆਂ ਫੌਜਾਂ ਨੇ ਅਤੇ ਸੰਗਤ ਨੇ ਵੀ ਛਕਿਆ। ਇਸ ਕਰਕੇ ਇੱਥੇ ਵੀ ਇਸ ਤਰ੍ਹਾਂ ਦੀ ਕੋਈ ਵੀ ਅਹ, ਦੁਰਘਟਨਾ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਜਿਸ ਕਰਕੇ ਉਹ ਬੀਬੀ ਵਾਰੀ-ਵਾਰੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਰਹੀ ਹੈ ਵੀ ਇੱਥੇ ਸਿੱਖ ਜਥੇਬੰਦੀਆਂ ਪਹੁੰਚਣ। ਉਹ ਝੂਠੀਆਂ ਅਫਵਾਹਾਂ ਫੈਲਾ ਰਹੀ ਹੈ। ਤੇ ਉਰੇ ਜੇ ਵੀ ਕਿਸੇ ਵੀ ਜਥੇਬੰਦੀ ਨੇ ਆਉਣਾ ਤਾਂ ਉਹ ਰਾਬਤਾ ਕਰਕੇ ਆਵੇ, ਤਾਂ ਉਹ ਸੱਚ ਝੂਠ ਦਾ ਉਹਨੂੰ ਪਤਾ ਲੱਗੇ, ਸੱਚ ਝੂਠ ਦਾ ਪਤਾ ਕਰਕੇ ਫੇਰ ਆਵੇ। ਬਾਕੀ ਆ ਨਗਰ ਖੜਾ, ਇੱਧਰ ਬੀਬੀਆਂ ਖੜੀਆਂ ਨੇ। ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਉਹ ਬੀਬੀ ਕਹਿੰਦੇ ਵੀ ਐਤਵਾਰ ਜਾਂ ਮੰਗਲਵਾਰ, ਬੁੱਧਵਾਰ, ਪਤਾ ਨਹੀਂ ਕਿਹੜੇ ਦਿਨ ਕਹਿੰਦੇ ਚੌਕੀ ਚੌਕੀ ਵੀ ਲਾਉਂਦੀ ਸੀ, ਉਹ ਪੁੱਛਿਆ ਦਿੰਦੀ ਸੀ। ਤੇ ਉਹ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਖੜੇ ਨੇ, ਉਹ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਇੱਕ ਬੇਨਤੀ ਹੋਰ ਆ ਵੀ ਜਿਹੜੀ ਉਹ ਬੀਬੀ ਨੇ ਕਹੀ ਆ ਵੀ ਮੈਨੂੰ ਬੁੱਢਾ ਦਲ ਨੇ ਇਸ ਗੁਰੂ ਘਰ ਦੀ ਪੱਗ ਦਿੱਤੀ ਆ ਪੰਥ, ਬਾਬਾ ਜੱਸਾ ਜੀ ਨਾਲ ਸਾਡੇ ਬਚਨ ਹੋਏ ਆ, ਉਹਨਾਂ ਨੇ ਉਹਦੇ ਜਿਹੜਾ ਮੰਨ ਲਓ ਸਿੰਘ ਦੀ ਡੈਥ ਹੋਈ ਸੀ ਉਹਦੀ ਪੱਗ ਦਿੱਤੀ ਸੀ। ਇਹ ਝੂਠੀ ਅਫਵਾਹ ਫੈਲਾ ਰਹੀ ਆ, ਨਾ ਕਿ ਉਹਨੇ ਇਸ ਗੁਰਦੁਆਰਾ ਸਾਹਿਬ ਦੀ ਕੋਈ ਚਿੱਠੀ ਜਾਂ ਕੋਈ ਪੱਗ ਦਿੱਤੀ ਸੀਗੀ। ਇਹ ਵੀ ਇੱਕ ਝੂਠੀ ਖਬਰ ਹੈਗੀ।